ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਅੱਜ ਮੇਰੇ ਪਿੰਡ ਦੀ ਵੀਡੀਓ ਆ ਵੀਰੇ, ਵੀਰ ਨੇ ਘਰ ਦੀ ਮੱਝ ਵਿਕਾਊ ਕਰੀ ਹੈਗੀ। ਕਿਹੜਾ ਸੂਆ, ਕਿੰਨਾ ਪਿਛਲੀ ਵਾਰ ਦੁੱਧ ਦਿੱਤਾ, ਕੋਈ ਵਪਾਰ ਦਾ ਕੰਮ ਨਹੀਂ, ਲੋਕਲ ਕੰਮ ਆ ਜੀ। ਠੀਕ ਆ, ਗੱਲਬਾਤ ਬਾਈ ਨਾਲ ਕਰਾਵਾਂਗੇ। ਪਿੰਡ ਦੁੱਲੇਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਤੇ ਨੇੜੇ ਭਾਈ ਰੂਪਾ ਤੇ ਸਲਾਂਤਪੁਰਾ ਜੀ। ਆਈਂ ਵੀਰੇ ਇੱਧਰ ਮਾੜਾ ਜਿਹਾ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਉੱਚੀ ਬੋਲੀਂ ਮਾੜਾ ਜਿਹਾ।
ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਹਾਂ ਜੀ, ਠੀਕ ਠਾਕ।
ਨੰਬਰ ਬੋਲ ਵੀਰੇ।
9814234517।
9814234517। ਤੇ ਵੀਰੇ ਪਿੰਡ?
ਪਿੰਡ ਦੁੱਲੇਵਾਲਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ ਜੀ।
ਤਹਿਸੀਲ ਫੂਲ ਹਨਾ?
ਹਾਂ ਜੀ।
ਨੇੜੇ ਆਪਣੇ ਭਾਈ ਰੂਪਾ ਤੇ ਸਲਾਂਤਪੁਰਾ।
ਭਾਈ ਸਲਾਦਪੁਰਾ ਦੇ।
ਤੇ ਵੀਰੇ ਆਪਣੇ ਘਰ ਦੀ ਮੱਝ ਹੈਗੀ ਇਹ?
ਹਾਂ ਜੀ, ਘਰ ਦੀ ਹੈ।
ਕਿਹੜਾ ਸੂਆ ਹੁਣ ਇਹ?
ਇਹ ਤੀਜਾ ਸੂਆ ਹੈ ਜੀ।
ਤੀਜਾ ਸੂਆ। ਤੇ ਦੂਜੇ ਸੂਏ ਦੁੱਧ ਇਹਨੇ ਕਿੰਨਾ ਦਿੱਤਾ?
ਦੂਜੇ ਸੂਏ ਇਹਨੇ 14 ਲੀਟਰ ਦਿੱਤਾ ਜੀ।
ਐਤਕੀ ਕਿੰਨਾ ਦੇਊਗੀ?
ਐਤਕੀ 15 ਦੀ ਉਮੀਦ ਹੈ ਜੀ।
ਠੀਕ ਆ, 15 ਦੀ ਉਮੀਦ ਆ। ਤੇ ਬਾਕੀ ਦਾ ਲੰਮਾ ਸਮਾਂ ਦੁੱਧ ਦਿੰਦੀ ਆ?
ਹਾਂ, ਲੰਮਾ ਲੰਮਾ ਜੀ।
ਠੀਕ ਆ।
ਅੱਠਵੇਂ ਮਹੀਨੇ ਇਹਨੂੰ ਛੱਡੀ ਹੈ ਜੀ ਆਪ।
ਕੱਟੀ ਇਹਦੀ ਆ ਇੱਧਰਲੀ ਆ?
ਹਾਂ ਜੀ, ਇੱਧਰ।
ਆ ਦੇਖੋ ਜੀ, ਬੱਚੇ ਵਧੀਆ ਪਾਉਂਦੀ ਆ, ਕੱਟੀ ਪੂਰੀ ਵਧੀਆ ਹਨਾ। ਪਿਛਲੇ ਸੂਏ ਵਾਲੀ ਕੱਟੀ ਖੜੀ ਆ ਬਾਈ ਕੋਲੇ। ਤੇ ਬਾਕੀ ਦਾ ਮਿਹਨਤੀ ਬੰਦੇ ਹੈਗੇ, ਘਰੇ ਪਸ਼ੂ ਤਿਆਰ ਕਰ ਲੈਂਦੇ ਆ ਤੇ ਵੇਚ ਲੈਂਦੇ ਆ, ਠੀਕ ਆ ਜੀ। ਤੇ ਮੇਰੇ ਪਿੰਡ ਦੀ ਕੋਈ ਵੀਡੀਓ ਹੈ ਜੀ, ਪਿੰਡ ਦੁੱਲੇਵਾਲਾ। ਖੋਲੀਂ ਵੀਰੇ ਨੂੰ ਤੋਰ ਕੇ ਦਿਖਾਈਏ। ਬਾਕੀ ਹੁਣ 15 ਲੀਟਰ ਵਾਲਾ ਲੇਵਾ ਵੀ ਦੱਸੂਗਾ ਵੀ ਹੈਗਾ। ਦੇਖੋ ਨੇੜੇ ਤੋਂ ਚੈੱਕ ਕਰੋ, ਕੱਦ ਕਾਠ ਵਧੀਆ ਤੇ ਵਜਨ ਦਾ ਕੋਈ ਵੀ ਅੰਤ ਨਹੀਂ, ਠੀਕ ਹੈ ਜੀ। ਵਜਨ ਪੂਰਾ ਚੰਗਾ। ਆਹ ਦੇਖੋ ਕੁਆਲਿਟੀ ਵਧੀਆ ਪੂਰੀ ਤੇ ਕੋਈ ਥਣ ਨਹੀਂ ਨੇੜੇ, ਚਾਰੇ ਗੁੱਠਾਂ ਤੇ ਪੀੜ੍ਹੀ ਦੇ ਪਾਵਿਆਂ ਵਰਗੇ ਥਣ ਆ। ਆਹ ਦੇਖੋ ਜੀ, ਮਿਲਕ ਵੇਨ ਕਰੋ ਚੈੱਕ, ਇੱਕ ਨੰਬਰ। ਲੈ ਚੱਲ ਲੰਮੀ ਮਿੱਠੂ, ਕਰੋ ਚੈੱਕ। ਤੇ ਚੌੜੀ ਚੂੜੀ ਤਾਂ ਤੋਂ ਪੂਰੀ ਪਈ ਆ, ਕੋਈ ਵੀ ਕਮੀ ਨਹੀਂ ਹੈਗੀ। ਦੇਖੋ ਜੀ, ਤੇ ਦੁੱਧ ਵਾਕਈ ਕੱਢ ਦੇਣਾ, ਇਹ ਮੈਨੂੰ ਵੀ ਦੀਂਹਦੀ ਹੈ ਜੀ। ਮੋੜ ਲਿਓ ਜੀ। ਤੇ ਬਾਕੀ ਦਾ ਥਣਾਂ ਥੁਣਾਂ ਦੀ ਓਕੇ ਸੀ ਵੀਰੇ ਪਿਛਲੀ ਵਾਰ?
ਹਾਂ, ਜਮਾ ਓਕੇ ਹੈ ਜੀ।
ਠੀਕ ਆ, ਆ ਕਰੋ ਚੈੱਕ। ਤੇ ਵਜਨ ਤਾਂ ਮੱਝ 'ਚ ਦੋ ਮੱਝਾਂ ਜਿੰਨਾ ਹੈਗਾ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਲਿੱਸੀ ਲਾਮੀ ਹੈ ਕਿਸੇ ਪਾਸੇ। ਤੇ ਲੇਵਾ ਤਾਂ ਸ਼ਾਇਦ ਅਮਰੀਕਨ ਗਾਂ ਨੂੰ ਵੀ ਇੰਨਾ ਨਾ ਲੱਗੇ ਜਿੰਨਾ ਇਹਨੂੰ ਲੱਗਿਆ ਬਾਈ। ਆ ਕਰੋ ਚੈੱਕ ਥੱਲੇ ਤੋਂ, ਕੁਆਲਿਟੀ ਪੂਰੀ ਫੁੱਲ ਆਈ। ਨੇੜੇ ਤੋਂ ਆਪਾਂ ਫੇਰ ਚੈੱਕ ਕਰਾਵਾਂਗੇ। ਆਹ ਦੇਖੋ ਮਿਲਕ ਵੇਨ ਦੂਜੇ ਪਾਸੇ ਵਾਲੀ ਕਰੋ ਚੈੱਕ। ਤੇ ਲੇਵਾ ਦੇਖੋ ਜੀ, ਕਿਆ ਬਾਤ ਆ। ਥੱਲੇ ਤੋਂ ਦੇਖੋ ਲੇਵਾ, ਚਾਰੇ ਥਣ ਨਿਖੜਵੇਂ, ਪੀੜ੍ਹੀ ਦੇ ਪਾਵਿਆਂ ਵਾਂਗੂ ਲੱਗੇ ਵੇ ਆ। ਤੇ ਡਿਮਾਂਡ ਬਾਈ ਇਹਦੀ?
ਡਿਮਾਂਡ ਬਾਈ ਫੋਨ ਤੇ ਕਰ ਦਾਂਗੇ।
ਜਾਇਜ਼ ਹੋਊ ਨਾ ਜਮਾ?
ਹਾਂ, ਜਾਇਜ਼ ਹੀ ਕਰਾਂਗੇ।
ਤੇ ਦੁੱਧ ਇਹਨੇ ਦੇ ਦੇਣਾ ਹਨਾ ਇੰਨਾ, ਲੇਵਾ ਵੀ ਦੱਸਦਾ।
ਹਾਂ, ਦੁੱਧ।
ਠੀਕ ਆ ਵੀਰੇ। ਤੇ ਨੰਬਰ ਫੇਰ ਬੋਲ ਦੇ ਬਾਈ।
9814234517।
ਠੀਕ ਆ ਵੀਰੇ। ਤੇ ਪਿੰਡ ਦੁੱਲੇਵਾਲਾ ਹਨਾ?
ਦੁੱਲੇਵਾਲਾ ਦਾ।
ਠੀਕ ਆ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਫੂਲ।
ਹਾਂ ਜੀ।
ਤੇ ਵੀਰੇ ਮੁੱਲ ਇਹਦਾ ਫੋਨ ਤੇ ਹੋ ਜਾਣਾ, ਠੀਕ ਆ ਜੀ। ਪੂਰੀ ਚੰਗੀ ਝੋਟੀ ਹੈਗੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਤੇ ਆਹ ਦੇਖੋ ਜੀ, ਲੇਵਾ ਫੇਰ ਕਰਾਈ ਕੇ ਚੈੱਕ ਤੁਹਾਨੂੰ ਨੇੜੇ ਤੋਂ। ਲੇਵਾ ਦਾ ਥੱਬੇ ਵਰਗਾ, ਜਿਵੇਂ ਆਪਾਂ ਪੰਡ ਵਰਗਾ ਹਵਾਨਾ ਕਹਿ ਦਈਏ, ਤਿਆਰ ਕਰੀ ਫਿਰਦੀ ਆ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।